ਤੇ ਅੱਜ ਆਪਾਂ ਸਾਰੇ ਰਲ ਮਿਲ ਕੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਅੱਜ ਉਹਨਾਂ ਦਾ ਜਨਮ ਦਿਹਾੜਾ ਆਪਾਂ ਬੜੀ ਭਾਵਨਾ ਦੇ ਨਾਲ ਮਨਾ ਰਹੇ ਹਾਂ। ਆਓ ਕੁਝ ਸਮਾਂ ਗੁਰਮਤਿ ਵਿਚਾਰਾਂ ਕਰਨ ਤੋਂ ਪਹਿਲਾਂ ਦਸ਼ਮੇਸ਼ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ, ਲਵਾਓ ਹਾਜ਼ਰੀ, ਕੁਝ ਕਹਿਣ ਦਾ ਬਲ ਬਖਸ਼ੋ, ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਆਪਾਂ ਸ਼ੁਕਰਾਨਾ ਕਰਦੇ ਹਾਂ ਧੰਨ ਗੁਰੂ ਗ੍ਰੰਥ ਸਾਹਿਬ ਦਾ, ਜਿਨ੍ਹਾਂ ਦੀ ਨਿੱਘੀ ਗੋਦ ਵਿੱਚ ਬੈਠੇ ਹਾਂ ਆਪਾਂ। ਤੇ ਆਪਾਂ ਸਾਰਿਆਂ ਨੇ ਆਪਣੀ ਜ਼ਿੰਦਗੀ ਦੇ ਕੁਝ ਪਲ ਜਿਹੜੇ ਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਕੱਢੇ ਨੇ। ਇਸੇ ਕਰਕੇ ਮੇਰੇ ਸਾਹਿਬ ਨੇ ਗੁਰਬਾਣੀ ਅੰਦਰ ਬਖਸ਼ਿਸ਼ ਕਰ ਦਿੱਤਾ, ਵਡਭਾਗੇ ਹਰ ਸੰਗਤ ਪਾਵੈ, ਭਾਗਹੀਣ ਕਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਾਹਿਬ ਕਹਿੰਦੇ ਉਹ ਮਨੁੱਖ ਬੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਮਨੁੱਖ ਆਪਣੀ ਜ਼ਿੰਦਗੀ ਦੇ ਕੁਝ ਪਲ ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਕੱਢਦੇ ਨੇ। ਸਾਹਿਬ ਕਹਿੰਦੇ ਉਹ ਵੱਡੇ ਭਾਗਾਂ ਵਾਲੇ ਹੁੰਦੇ ਨੇ। ਜਿੱਥੇ ਆਪਾਂ ਭਗਵਾਨ ਬਾਬਾ ਸ੍ਰੀ ਚੰਦ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ, ਉੱਥੇ ਹੀ ਆਪਾਂ ਨਾਲ ਅੱਜ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਵੀ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਇੱਕ ਵਾਰ ਕਹੋ ਸਤਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਜਿਹੜਾ ਵਿਦਵਾਨ ਲਿਖਦੇ ਨੇ ਕਿ ਮਾਤਾ ਜਿਉਣੀ ਜੀ ਤੇ ਭਾਈ ਭਗਤੂ ਜੀ ਦੇ ਵਿਆਹ ਨੂੰ 15 ਸਾਲ ਹੋ ਗਏ ਨੇ, ਪਰ ਘਰ ਦੇ ਵਿੱਚ ਕੋਈ ਔਲਾਦ ਨਹੀਂ ਸੀ, ਕੋਈ ਪੁੱਤ ਨਹੀਂ ਆ। ਆਪਾਂ ਆਮ ਦੇਖ ਲਈਦਾ, ਜੇ ਘਰ ਦੇ ਵਿੱਚ ਰਿਸ਼ਤੇਦਾਰੀ ਦੇ ਵਿੱਚ ਦੇਖ ਲਈਦਾ ਏ, ਬੱਚਿਆਂ ਦੇ ਵਿਆਹ ਹੁੰਦੇ ਨੇ, ਕਦੇ ਬੱਚਿਆਂ ਦੇ ਵਿਆਹ ਨੂੰ 2 ਸਾਲ ਹੋ ਜਾਣ ਤੇ ਗਵਾਂਢ ਰਿਸ਼ਤੇਦਾਰ ਸ਼ਰੀਕ ਜਿਹੜੇ ਆ ਮਿਹਣੇ ਮਾਰਨੇ ਸ਼ੁਰੂ ਕਰ ਦਿੰਦੇ ਨੇ ਕਿ ਤੇਰੇ ਘਰ ਦੇ ਵਿੱਚ ਤੇ ਕੋਈ ਬੱਚਾ ਨਹੀਂ ਹੈਗਾ। ਮਿਹਣੇ ਮਾਰਨੇ ਸ਼ੁਰੂ ਹੋ ਜਾਂਦੇ ਨੇ। ਇੱਥੋਂ ਤੱਕ ਲੋਕ ਦੁਨੀਆ ਦੇ ਮੈਂ ਲੋਕ ਦੇਖੇ ਨੇ, ਜਿਸ ਘਰ ਦੇ ਵਿੱਚ ਕੋਈ ਪੁੱਤਰ ਨਹੀਂ ਹੁੰਦਾਗਾ ਜਾਂ ਕੋਈ ਧੀ ਨਹੀਂ ਹੁੰਦੀਗਾ, ਤੇ ਫਿਰ ਇੱਕ ਦੂਜੇ ਨੂੰ ਸਲਾਹਾਂ ਦਿੰਦੇ ਨੇ, ਭਾਈ ਫਲਾਣੀ ਥਾਂ ਤੇ ਚੌਂਕੀ ਲੱਗਣੀ, ਉੱਥੇ ਚਲਾ ਜਾ, ਉੱਥੇ ਬਾਬਾ ਬੈਠਾ ਸਵਾਹ ਦੀ ਪੁੜੀ ਦਿੰਦਾ, ਇੱਕ ਖਾਵੇਂਗਾ ਤੇਰੇ ਘਰ ਇੱਕ ਛੱਡ ਕੇ 10 ਪੁੱਤਰ ਪੈਦਾ ਹੋਣਗੇ। ਬੋਲੋ ਸਤਨਾਮ। ਇਹੋ ਜਿਹੇ ਹਾਲਾਤ ਸਾਡੇ ਬਣੇ ਪਏ ਨੇ।
ਧੰਨ ਬਾਬਾ ਦੀਪ ਸਿੰਘ ਜੀ ਦੇ ਮਾਤਾ ਜੀ ਨੇ ਭਰੋਸਾ ਰੱਖਿਆ, ਵਿਸ਼ਵਾਸ ਰੱਖਿਆ। ਇੱਕ ਸਾਧੂ ਉਹਨਾਂ ਦੇ ਘਰ ਦੇ ਵਿੱਚ ਆਇਆ, ਮਹਾਂਪੁਰਸ਼ ਆਇਆ, ਉਹਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਨਾਮ ਲੈ ਕੇ ਅਰਦਾਸਾ ਸੋਧਿਆ ਤੇ 15 ਸਾਲਾਂ ਬਾਅਦ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ। ਵਿਦਵਾਨ ਲਿਖਦੇ ਨੇ 26 ਜਨਵਰੀ ਸੰਨ 1682 ਦੇ ਵਿੱਚ ਅੰਮ੍ਰਿਤਸਰ ਦਾ ਜ਼ਿਲ੍ਹਾ, ਪਿੰਡ ਪਹੂਵਿੰਡ, ਉੱਥੇ ਮਾਤਾ ਜਿਉਣੀ ਦੀ ਕੁੱਖ ਨੂੰ ਭਾਗ ਲੱਗੇ ਨੇ, ਭਾਈ ਭਗਤੂ ਦੇ ਘਰ ਨੂੰ ਭਾਗ ਲੱਗੇ ਨੇ, ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ। ਵਿਦਵਾਨ ਲਿਖਦੇ ਨੇ ਬਚਪਨ ਤੋਂ ਹੀ ਨਾਮ ਬਾਣੀ ਦੇ ਨਾਲ ਜੋੜਦੇ ਰਹੇ ਨੇ ਮਾਤਾ ਜੀ। ਜਦੋਂ ਵੀ ਮਾਤਾ ਜੀ ਨੇ ਦੁੱਧ ਪਿਆਉਣਾ ਜਾਂ ਭੋਜਨ ਛਕਾਉਣਾ, ਅਕਸਰ ਉਹ ਕਲਗੀਆਂ ਵਾਲੇ ਪਾਤਸ਼ਾਹ ਦੇ ਚੋਜ ਜਿਹੜੇ ਆ ਦੱਸਦੇ ਰਹਿੰਦੇ ਸਨ ਕਿ ਸਾਡੇ ਕਲਗੀਆਂ ਵਾਲੇ ਪਾਤਸ਼ਾਹ ਏਦਾਂ ਨੇ, ਸਾਡੇ ਮਹਾਰਾਜ ਜੀ ਏਦਾਂ ਨੇ, ਬਹੁਤ ਸੋਹਣੇ ਨੇ, ਬਹੁਤ ਸੁੰਦਰ ਨੇ। ਬੜੀ ਪ੍ਰਸ਼ੰਸਾ ਕਰਦੀ ਸੀ ਮਾਤਾ ਜਿਉਣੀ ਜੀ। ਵਿਦਵਾਨ ਲਿਖਦੇ ਨੇ ਬਚਪਨ ਦਾ ਨਾਂ ਦੀਪਾ ਹੈ। ਇੱਕ ਦਿਨ ਦੀਪੇ ਨੇ ਕਹਿ ਦਿੱਤਾ, ਮਾਤਾ ਕਲਗੀਆਂ ਵਾਲੇ ਪਾਤਸ਼ਾਹ ਦੀ ਇੰਨੀ ਉਸਤਤ ਕਰਦੇ ਜੇ ਤੇ ਉਹਨਾਂ ਦੇ ਦਰਸ਼ਨ ਕਦੋਂ ਕਰਵਾਓਗੇ? ਤੇ ਮਾਤਾ ਜਿਉਣੀ ਸਮੁੱਚੇ ਪਰਿਵਾਰ ਸਮੇਤ, ਵਿਦਵਾਨ ਲਿਖਦੇ ਨੇ, ਜਦੋਂ ਥੋੜੀ ਜਿਹੀ ਵਡੇਰੀ ਉਮਰ ਹੋਈ, ਬਾਬਾ ਦੀਪ ਸਿੰਘ ਜੀ ਦਾ ਸਮੁੱਚਾ ਪਰਿਵਾਰ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਆਏ ਨੇ। ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਆਏ ਨੇ। ਅਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਆਏ, ਵੱਡੇ ਵੱਡੇ ਇਕੱਠ ਦੇਖਿਆ, ਦੀਵਾਨ ਦੇਖੇ ਨੇ, ਤੇ ਦੀਪੇ ਦੇ ਅੰਦਰੋਂ ਤਾਂਘ ਪੈਦਾ ਹੋਈ ਗੁਰੂ ਦੇ ਦਰਸ਼ਨ ਦੀ। ਲਾਈਨ ਦੇ ਵਿੱਚ ਲੱਗੇ ਹੋਏ ਨੇ। ਜਦੋਂ ਵਾਰੀ ਆਈ ਤੇ ਬਾਬਾ ਦੀਪ ਸਿੰਘ ਜੀ ਜਿਹੜਾ ਦੇਖੀ ਜਾ ਰਹੇ ਨੇ, ਕਲਗੀਆਂ ਵਾਲੇ ਪਾਤਸ਼ਾਹ ਨੂੰ ਦੇਖੀ ਜਾ ਰਹੇ ਨੇ, ਤੇ ਮਨ ਦੇ ਵਿੱਚ ਉਹ ਯਾਦ ਕਰਦੇ ਪਏ ਨੇ ਕਿ ਮਾਤਾ ਕਹਿੰਦੀ ਹੁੰਦੀ ਸੀ ਕਿ ਕਲਗੀਆਂ ਵਾਲਾ ਪਾਤਸ਼ਾਹ ਤੇ ਸੋਹਣਾ ਬੜਾ ਹੈ। ਵਾਕਈ ਕਹਿੰਦਾ ਇਹ ਤੇ ਜਿੱਦਾਂ ਤੇ ਮਾਤਾ ਦੱਸਦੀ ਸੀ ਤੇ ਮੇਰਾ ਤੇ ਕਲਗੀਆਂ ਵਾਲਾ ਪਾਤਸ਼ਾਹ ਇਹਦੇ ਤੋਂ ਵੀ ਜ਼ਿਆਦਾ ਸੋਹਣਾ ਏ। ਤੇ ਇੱਥੇ ਵਿਦਵਾਨ ਲਿਖਦਾ ਏ, ਕਹਿੰਦਾ ਮੁਖੜਾ ਤੇਰਾ ਬੜਾ ਸੋਹਣਾ ਏ, ਰੱਬੀ ਨੂਰ ਪਰਮਾਤਮਾ ਸਾਹਮਣੇ ਦਿਸੇ, ਤੇਰੇ ਵਿੱਚ ਦਿਸਦਾ ਇੱਕ ਅਕਾਲ ਪੁਰਖ, ਤੇਰੇ ਵਰਗਾ ਨਾ ਦੁਨੀਆ ਤੇ ਕੋਈ ਹੋਰ ਹੋਣਾ ਏ। ਤੇ ਵਿਦਵਾਨ ਨੇ ਹੱਸ ਕੇ ਲਿਖ ਦਿੱਤਾ, ਕਹਿੰਦਾ ਕਲਗੀਆਂ ਵਾਲੇ ਪਾਤਸ਼ਾਹ ਵਰਗਾ ਦੁਨੀਆ ਦੇ ਉੱਤੇ ਨਾ ਕੋਈ ਹੋਇਆ ਏ ਤੇ ਨਾ ਕੋਈ ਹੋ ਸਕਦਾ ਏ। ਜਦੋਂ ਦਰਸ਼ਨ ਕੀਤੇ, ਦੀਪੇ ਨੇ ਦਰਸ਼ਨ ਕੀਤੇ ਤੇ ਹੈਰਾਨ ਹੋ ਕੇ ਰਹਿ ਗਿਆ। ਮਾਤਾ ਨੂੰ ਕਹਿੰਦਾ, ਵਾਹ ਮਾਤਾ, ਜਿੱਦਾਂ ਤੂੰ ਕਹਿੰਦੀ ਹੁੰਦੀ ਸੀ ਉਦਾਂ ਹੀ ਕਲਗੀਆਂ ਵਾਲਾ ਪਾਤਸ਼ਾਹ ਬਹੁਤ ਸੋਹਣਾ ਹੈ। ਸੇਵਾਦਾਰ ਕਹਿ ਰਹੇ ਨੇ, ਭਾਈ ਅੱਗੇ ਚਲੋ, ਮਗਰ ਹੋਰ ਸੰਗਤਾਂ ਵੀ ਹੈਗੀਆਂ ਨੇ ਜਿਨ੍ਹਾਂ ਨੇ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ। ਫਿਰ ਵਿਦਵਾਨ ਲਿਖਦੇ ਨੇ, ਦੋਨੇ ਮਾਂ ਪੁੱਤ ਜਿਹੜੇ ਆ ਭਾਂਡਿਆਂ ਦੀ ਸੇਵਾ ਕਰਦੇ ਪਏ ਨੇ, ਬਰਤਨਾਂ ਦੀ ਸੇਵਾ ਕਰਦੇ ਪਏ ਨੇ। ਜਦੋਂ ਬਰਤਨਾਂ ਦੀ ਸੇਵਾ ਕਰਦੇ ਪਏ ਨੇ, ਧੰਨ ਬਾਬਾ ਦੀਪ ਸਿੰਘ ਜੀ ਜਦੋਂ ਬਰਤਨਾਂ ਦੀ ਸੇਵਾ ਕਰਦਿਆਂ ਨੂੰ ਦੇਖਿਆ, ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਛੋਟੇ ਜਿਹੇ ਬੱਚੇ ਨੂੰ ਦੇਖਿਆ ਸੇਵਾ ਕਰਦਾ ਪਿਆ ਤੇ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਉਹਨੂੰ ਦੇਖੀ ਜਾ ਰਿਹਾ, ਅੱਜ ਦੇਖੀ ਜਾ ਰਿਹਾ। ਸੰਗਤਾਂ ਆਉਂਦੀਆਂ ਨੇ, ਮੱਥਾ ਟੇਕਦੀਆਂ ਨੇ, ਪਰ ਮੇਰਾ ਅੱਜ ਕਲਗੀਆਂ ਵਾਲੇ ਪਾਤਸ਼ਾਹ ਦਾ ਧਿਆਨ ਜਿਹੜਾ ਕਿਸੇ ਹੋਰ ਪਾਸੇ। ਜਦੋਂ ਦੇਖਿਆ, ਸੰਗਤਾਂ ਦੇਖਿਆ, ਸੰਗਤਾਂ ਕਿੱਧਰ ਦੇਖ ਰਹੀਆਂ ਨੇ, ਕਲਗੀਆਂ ਵਾਲੇ ਪਾਤਸ਼ਾਹ ਜੀ ਅੱਜ ਕਿੱਧਰ ਦੇਖ ਰਹੇ ਨੇ, ਮੇਰਾ ਅਕਾਲ ਪੁਰਖ ਪਰਮਾਤਮਾ ਕਿੱਧਰ ਦੇਖ ਰਿਹਾ। ਜਦੋਂ ਦੇਖਿਆ ਇੱਕ ਬੱਚਾ ਸੇਵਾ ਕਰਦਾ ਪਿਆ ਹੈ। ਮਾਂ ਜਿਉਣੀ ਨੂੰ ਆਵਾਜ਼ ਮਾਰੀ, ਕਹਿੰਦੇ ਮਾਂ ਇਸ ਬੱਚੇ ਦਾ ਨਾਮ ਕੀ ਹੈ? ਧੰਨ ਮਾਤਾ ਜਿਉਣੀ ਜੀ ਕਹਿਣ ਲੱਗੇ, ਗੁਰੂ ਪਾਤਸ਼ਾਹ ਜੀਓ, ਵੈਸੇ ਤੇ ਇਸ ਬੱਚੇ ਦਾ ਨਾਂ ਦੀਪ ਆ, ਪਰ ਪਿਆਰ ਦੇ ਨਾਲ ਅਸੀਂ ਦੀਪਾ ਕਹਿੰਦੇ ਆ। ਅੱਗੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਜੋ ਕਿਹਾ ਹੈ, ਇਹ ਸਾਨੂੰ ਵੀ ਅੰਦਰ ਝਾਤੀ ਮਾਰਨੀ ਪਵੇਗੀ। ਮੇਰੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਾਂ ਤੇਰਾ ਦੀਪਾ ਜਗਦਾ ਜਾਂ ਬੁਝ ਗਿਆ? ਭਾਵ ਤੇਰਾ ਦੀਪਾ ਜਗਦਾ ਜਾਂ ਬੁਝ ਗਿਆ ਹੈ? ਧੰਨ ਮਾਤਾ ਜਿਉਣੀ ਜੀ ਕਹਿਣ ਲੱਗੇ, ਕਲਗੀਆਂ ਵਾਲੇ ਪਾਤਸ਼ਾਹ ਜੀਓ, ਜੇ ਤੁਹਾਡਾ ਮਿਹਰ ਭਰਿਆ ਹੱਥ ਮੇਰੇ ਦੀਪੇ ਦੇ ਉੱਤੇ ਰਵੇ ਤੇ ਦੀਪਾ ਜਗ ਸਕਦਾ ਏ, ਤੇ ਜੇ ਤੁਹਾਡਾ ਹੱਥ ਚੁੱਕਿਆ ਗਿਆ ਤੇ ਦੀਪਾ ਬੁਝ ਵੀ ਸਕਦਾ ਏ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹ ਚੀਜ਼ ਸਾਨੂੰ ਵੀ ਦੇਖਣੀ ਪਵੇਗੀ, ਸਿੱਖਣਾ ਪਵੇਗਾ ਧੰਨ ਮਾਤਾ ਜਿਉਣੀ ਤੋਂ, ਜਿਹੜੀ ਬਚਪਨ ਤੋਂ ਹੀ ਆਪਣੇ ਪੁੱਤਰ ਨੂੰ ਸਿੱਖਿਆ ਦੇ ਰਹੀ ਆ, ਗੁਰਬਾਣੀ ਦੇ ਨਾਲ ਜੋੜਿਆ ਏ। ਤੇ ਫਿਰ ਇਹੋ ਜਿਹਾ ਪ੍ਰਭਾਵ ਪਿਆ ਜਦੋਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਵੱਡਾ ਇਕੱਠ ਕੀਤਾ ਸੀ ਅਨੰਦਪੁਰ ਸਾਹਿਬ ਦੇ ਵਿੱਚ, ਤੇ ਸਮੁੱਚੇ ਪਰਿਵਾਰ ਨੇ ਅੰਮ੍ਰਿਤ ਛਕਿਆ ਸੀ, ਤੇ ਫਿਰ ਉਹ ਬਣ ਗਏ ਸਨ ਦੀਪੇ ਤੋਂ ਦੀਪ ਸਿੰਘ। ਅਸੀਂ ਪਿਆਰ ਦੇ ਨਾਲ ਫਿਰ ਬਾਬਾ ਜੀ ਕਹਿਣ ਲੱਗ ਪਏ, ਧੰਨ ਬਾਬਾ ਦੀਪ ਸਿੰਘ ਜੀ ਕਹਿਣ ਲੱਗ ਪਏ। ਫਿਰ ਵਿਦਵਾਨ ਲਿਖਦੇ ਨੇ, ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪੈਂਦਾ ਹੈ, ਉਸ ਸਮੇਂ ਬਾਬਾ ਦੀਪ ਸਿੰਘ ਜੀ ਥੋੜੇ ਵੱਡੇ ਸਨ ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਉਹਨਾਂ ਨੂੰ ਵਾਪਸ ਪਿੰਡ ਪਹੂਵਿੰਡ ਭੇਜ ਦਿੱਤਾ ਸੀ ਕਿ ਜਾਓ, ਤੁਸੀਂ ਉੱਥੇ ਜਾਓ, ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ, ਮਾਝੇ ਦੇ ਵਿੱਚ ਵਾਪਸ ਚਲੇ ਜਾਓ। ਵਿਦਵਾਨ ਲਿਖਦੇ ਨੇ, ਮੇਰੇ ਕਲਗੀਆਂ ਵਾਲੇ ਪਾਤਸ਼ਾਹ ਜੀ ਦਾ ਹੁਕਮ ਸੁਣ ਕੇ ਧੰਨ ਬਾਬਾ ਦੀਪ ਸਿੰਘ ਜੀ ਪਹੂਵਿੰਡ ਦੇ ਵਿੱਚ ਆ ਕੇ ਸਿੱਖੀ ਦਾ ਪ੍ਰਚਾਰ ਕਰਨ ਲੱਗ ਪਏ ਨੇ। ਫਿਰ ਜਦੋਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਜੀ ਆਪਣਾ ਸਾਰਾ ਕੁਝ ਵਾਰ ਕੇ ਜਦੋਂ ਦਮਦਮਾ ਸਾਹਿਬ ਦੀ ਧਰਤੀ ਉੱਤੇ ਬੈਠੇ ਨੇ, ਇੱਥੇ ਸਿੰਘਾਂ ਨੂੰ ਯਾਦ ਕੀਤਾ ਤੇ ਕਹਿਣ ਲੱਗੇ, ਬਾਬਾ ਦੀਪ ਸਿੰਘ ਨੂੰ ਹੁਕਮਨਾਮੇ ਭੇਜੇ ਜਾਣ। ਸਿੰਘ ਆਏ ਨੇ, ਕਹਿਣ ਲੱਗੇ, ਦੀਪ ਸਿੰਘ ਜੀ, ਤੁਹਾਨੂੰ ਕਲਗੀਆਂ ਵਾਲੇ ਪਾਤਸ਼ਾਹ ਜੀ ਯਾਦ ਕਰਦੇ ਪਏ ਨੇ। ਧੰਨ ਬਾਬਾ ਦੀਪ ਸਿੰਘ ਜੀ ਜਦੋਂ ਦਮਦਮਾ ਸਾਹਿਬ ਦੇ ਵਿੱਚ ਪਹੁੰਚੇ ਨੇ, ਆ ਕੇ ਸਾਰੀ ਵਾਰਤਾ ਜਦੋਂ ਪਤਾ ਲੱਗੀ ਤੇ ਕਹਿਣ ਲੱਗੇ, ਪਾਤਸ਼ਾਹ ਜੀਓ, ਕਿਤੇ ਸਾਡੇ ਤੋਂ ਵੀ ਸੇਵਾ ਲੈ ਲੈਣੀ ਸੀ, ਸਾਨੂੰ ਵੀ ਜੰਗ ਦੇ ਵਿੱਚ ਜਾਣ ਦਾ ਮੌਕਾ ਦੇਣਾ ਸੀ। ਤੇ ਪਾਤਸ਼ਾਹ ਜੀ ਕਹਿਣ ਲੱਗੇ, ਬਾਬਾ ਦੀਪ ਸਿੰਘ ਜੀ, ਤੁਹਾਡੇ ਤੋਂ ਜੰਗ ਦੇ ਵਿੱਚ ਤੇ ਨਹੀਂ ਲਿਆ ਗਈ ਸੇਵਾ, ਪਰ ਹੁਣ ਤੁਹਾਡੇ ਤੋਂ ਕਲਮ ਦੀ ਸੇਵਾ ਲੈਣੀ ਆ। ਧੰਨ ਬਾਬਾ ਦੀਪ ਸਿੰਘ ਜੀ ਨਾਲ ਭਾਈ ਮਨੀ ਸਿੰਘ, ਇਹਨਾਂ ਤੋਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੀੜ ਲਿਖਵਾਈ, ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਗੁਰਬਾਣੀ ਜਿਹੜੀ ਦਰਜ ਕਰਵਾਈ, ਜਿਹੜੀ ਦਮਦਮਾ ਸਾਹਿਬ ਦੇ ਵਿੱਚ ਬੀੜ ਤਿਆਰ ਹੋਈ ਸੀ, ਜਿਸ ਨੂੰ ਅੱਜ ਕੱਲ੍ਹ ਦਮਦਮੀ ਬੀੜ ਕਹਿੰਦੇ ਆ। ਤੇ ਫਿਰ ਗੁਰੂ ਸਾਹਿਬ ਜੀ ਨੇ ਹੁਕਮ ਦੇ ਨਾਲ ਬਾਬਾ ਦੀਪ ਸਿੰਘ ਜੀ ਨੇ ਹੋਰ ਵੀ ਕਈ ਗੁਟਕੇ ਸਾਹਿਬ ਲਿਖੇ ਨੇ, ਕਈ ਪੋਥੀਆਂ ਤਿਆਰ ਕੀਤੀਆਂ ਤੇ ਵਕਤੋਂ ਵੱਖੋ ਵੱਖਰੇ ਤਖਤਾਂ ਦੇ ਉੱਤੇ ਪਹੁੰਚਾਈਆਂ ਨੇ। ਫਿਰ ਸਮਾਂ ਆਇਆ, ਬਾਬਾ ਦੀਪ ਸਿੰਘ ਦਾ ਵੀ ਸਮਾਂ ਆਇਆ। ਵਿਦਵਾਨ ਲਿਖਦੇ ਨੇ, ਜਦੋਂ ਔਰੰਗਜ਼ੇਬ ਦੀਆਂ ਫੌਜਾਂ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ, ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ, ਉਸ ਸਮੇਂ ਜਹਾਨ ਖਾਨ ਜਿਹੜਾ ਚੜ੍ਹ ਕੇ ਆਉਂਦਾ, ਇਸ ਨੇ ਬੀੜਾ ਚੱਕਿਆ ਸੀ। ਜਦੋਂ ਬੀੜਾ ਚੱਕਿਆ ਸੀ ਤੇ ਇਹਨੇ ਕੀ ਦੇਖਿਆ, ਇਹ ਆਇਆ ਏ, ਇਹਨੇ ਆ ਕੇ ਅਨੰਦਪੁਰ ਸਾਹਿਬ ਵਾਹਿਗੁਰੂ ਅੰਮ੍ਰਿਤਸਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸਰੋਵਰ ਪੂਰਨ ਦੀ ਤਾਂਘ ਬਣਾਈ। ਸੋਚਣ ਲੱਗਾ ਏ, ਇਧਰੋਂ ਇੱਕ ਸਿੱਖ ਆਉਂਦਾ ਭਾਈ ਬਲਾਕਾ ਸਿੰਘ। ਜਦੋਂ ਇਹਨੂੰ ਪਤਾ ਲੱਗਾ ਤੇ ਇਹਨੇ ਜਾ ਕੇ ਬਾਬਾ ਦੀਪ ਸਿੰਘ ਦੇ ਚਾਰੇ ਸਮੁੱਚੇ ਜਥੇ ਨੂੰ ਜਾ ਕੇ ਦੱਸਿਆ।
ਬਾਬਾ ਦੀਪ ਸਿੰਘ ਨੂੰ ਜਾ ਕੇ ਜਦੋਂ ਸਾਰੀ ਰਿਪੋਰਟ ਦੱਸੀ, ਉਸ ਸਮੇਂ ਵਿਦਵਾਨ ਲਿਖਦੇ ਨੇ, ਸੰਨ 1757 ਦਾ ਦਿਨ ਆਇਆ, 75 ਸਾਲ ਦੀ ਉਮਰ ਧੰਨ ਬਾਬਾ ਦੀਪ ਸਿੰਘ ਜੀ ਦੀ, ਕਲਮ ਰੱਖ ਕੇ ਹੱਥ ਦੇ ਵਿੱਚ ਖੰਡਾ ਫੜ ਲਿਆ, ਨੌ ਧਾਰੀ ਖੰਡਾ ਫੜ ਲਿਆ। ਕਹਿੰਦੇ ਵਿਦਵਾਨ ਲਿਖਦੇ ਨੇ ਕਿ ਉਸ ਖੰਡੇ ਦਾ ਭਾਰ ਬਹੁਤ ਸੀ। ਕੁਝ ਵਿਦਵਾਨਾਂ ਨੇ ਉਸ ਖੰਡੇ ਦਾ ਭਾਰ ਜਿਹੜਾ 18 ਟਨ ਲਿਖਿਆ ਹੈ ਕਿ ਇੰਨਾ ਉਹਦਾ ਭਾਰ ਸੀ, ਆਮ ਬੰਦਾ ਕੋਈ ਚੁੱਕ ਨਹੀਂ ਸਕਦਾ ਸੀ। 75 ਸਾਲ ਦਾ ਬਾਪੂ ਹੱਥ ਦੇ ਵਿੱਚ ਖੰਡਾ ਫੜ ਲਿਆ। ਜਦੋਂ ਖੰਡਾ ਫੜ ਲਿਆ, ਧੰਨ ਬਾਬਾ ਦੀਪ ਸਿੰਘ ਜੀ ਤਰਨ ਤਾਰਨ ਦੇ ਵਿੱਚ ਆਏ ਨੇ। ਇੱਥੇ ਆ ਕੇ ਅਰਦਾਸਾ ਸੋਧਿਆ। ਜਦੋਂ ਅਰਦਾਸਾ ਸੋਧਿਆ ਤੇ ਫਿਰ ਵਿਦਵਾਨ ਲਿਖਦੇ ਨੇ ਕਿ ਫਿਰ ਇੱਕ ਬਹੁਤ ਸੁੰਦਰ ਇਸਤਰੀ ਬਾਹਰ ਆਈ ਤੇ ਕਹਿਣ ਲੱਗੀ, ਬਾਬਾ ਦੀਪ ਸਿੰਘ ਮੈਨੂੰ ਤੇਰਾ ਸਿਰ ਚਾਹੀਦਾ। ਤੇ ਫਿਰ ਬਾਬਾ ਦੀਪ ਸਿੰਘ ਜੀ ਕਹਿਣ ਲੱਗੇ, ਹੋਣੀਏ ਇਹ ਤਾਂ ਸਿਰ ਹੁਣ ਜਿਹੜਾ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਸ਼ਰਨ ਦੇ ਵਿੱਚ ਜਾਵੇਗਾ, ਇਹ ਹੁਣ ਤੈਨੂੰ ਮਿਲ ਨਹੀਂ ਸਕਦਾ। ਜੇ ਕਿਤੇ ਪਹਿਲਾਂ ਮੰਗਦੀ ਫਿਰ ਭਾਈ ਭਗਤੂ ਦੇ ਪੁੱਤਰ ਨੇ ਤੈਨੂੰ ਸੀਸ ਜਿਹੜਾ ਦੇ ਦੇਣਾ ਸੀ। ਫਿਰ ਆਪਾਂ ਅੱਗੇ ਜਾਣਦੇ ਹਾਂ ਕਿੱਦਾਂ ਸ਼ਹੀਦੀ ਹੁੰਦੀ ਆ। 75 ਸਾਲ ਦਾ ਬਾਪੂ 75 ਸਾਲਾਂ ਦੇ ਵਿੱਚ ਹੱਥ ਦੇ ਵਿੱਚ ਖੰਡਾ ਫੜ ਕੇ ਜੌਹਰ ਵਿਖਾਏ ਆ, ਕਿਉਂਕਿ ਬਾਬਾ ਦੀਪ ਸਿੰਘ ਜੀ ਮਹਾਰਾਜ ਜੋ ਵੀ ਉਹਨਾਂ ਦੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਕਦੇ ਸੇਵਾ ਕਰਦਾ ਹੈ ਨਾ, ਜੋ ਕੁਝ ਮੰਗਦਾ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਧੰਨ ਬਾਬਾ ਦੀਪ ਸਿੰਘ ਨੇ ਜਿਨ੍ਹਾਂ ਦੀ ਗਵਾਹੀ ਭਾਈ ਬੰਦਾ ਸਿੰਘ ਬਹਾਦਰ ਨੇ ਵੀ ਭਰੀ ਸੀ, ਇਹਨਾਂ ਨੇ ਵੀ ਸੇਵਾ ਕੀਤੀ ਸੀ, ਜੰਗ ਮੈਦਾਨ ਦੇ ਵਿੱਚ ਸੇਵਾ ਕਰਦੇ ਰਹੇ ਨੇ, ਬਾਬਾ ਦੀਪ ਸਿੰਘ ਦਾ ਸਾਥ ਦਿੰਦੇ ਰਹੇ ਨੇ, ਕਈ ਹੋਰ ਸਿੰਘ ਵੀ ਸਾਥ ਦਿੰਦੇ ਰਹੇ। ਬਾਬਾ ਦੀਪ ਸਿੰਘ ਫਿਰ ਸ਼ਹੀਦ ਮਿਸਲ ਦੇ ਜਥੇਦਾਰ ਬਣ ਗਏ ਨੇ, ਪਹਿਲੇ ਜਥੇਦਾਰ ਬਣ ਗਏ ਨੇ। ਉਹਨਾਂ ਤੋਂ ਬਾਅਦ ਫਿਰ ਦਮਦਮੀ ਟਕਸਾਲ ਦੀ ਜਿਹੜੀ ਨੀਂਹ ਰੱਖੀ ਗਈ। ਫਿਰ 10ਵੇਂ 11ਵੇਂ ਨੰਬਰ ਤੇ ਆਉਂਦੇ ਨੇ ਸੁੰਦਰ ਸਿੰਘ, ਬਾਬਾ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਕੌਮ ਦੀ ਬਹੁਤ ਸੇਵਾ ਕੀਤੀ। 12ਵੇਂ ਨੰਬਰ ਤੇ ਆਏ ਨੇ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਵਿਦਵਾਨ ਲਿਖਦੇ ਨੇ ਇਹਨਾਂ ਨੇ ਬਹੁਤ ਕੌਮ ਦੀ ਸੇਵਾ ਕੀਤੀ। 13ਵੇਂ ਨੰਬਰ ਤੇ ਆਏ ਨੇ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦਾ ਜਨਮ ਪਿੰਡ ਭੂਰੇ ਖੋਨੇ ਹੋਇਆ।
ਜਿਨ੍ਹਾਂ ਦੇ ਦੋ ਬੱਚੇ ਸਨ, ਇੱਕ ਭਾਈ ਮਰੀਕ ਸਿੰਘ, ਜਿਨ੍ਹਾਂ ਨੇ 14ਵੇਂ ਮੁਖੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਸ਼ਹੀਦੀ ਦਿੱਤੀ ਸੀ। ਦੂਸਰੇ ਜਿਹੜੇ ਭਾਈ ਮਨਜੀਤ ਸਿੰਘ ਜੀ, ਜੋ ਕੌਮ ਦੀ ਸੇਵਾ ਹਜੇ ਤੱਕ ਨਿਭਾ ਰਹੇ ਨੇ, ਇਹ ਕੌਮ ਦੇ ਯੋਧੇ ਨੇ, ਜਿਨ੍ਹਾਂ ਦੇ ਨਾਂ ਦੇ ਉੱਤੇ ਸੰਤ ਕਰਤਾਰ ਸਿੰਘ ਖਾਲਸਾ ਸਿੱਖ ਮਿਸ਼ਨਰੀ ਕਾਲਜ ਪਿੰਡ ਭੂਰੇ ਕੋਨੇ ਬਣਿਆ, 3 ਸਾਲ ਦਾ ਕੋਰਸ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲਦਾ ਪਿਆ। ਅੱਜ ਕੱਲ੍ਹ ਦੇਖੀਦਾ ਕੀ ਦੇਖੀਦਾ, ਅੱਜ ਘਰ ਦੇ ਵਿੱਚ ਜਿਹਨੂੰ ਕੋਈ ਮਖਾਣੇ ਨਹੀਂ ਦਿੰਦਾਗਾ, ਜਿਹਨੂੰ ਕੋਈ ਪ੍ਰਸ਼ਾਦਾ ਨਹੀਂ ਦਿੰਦਾਗਾ, ਜਿਹਨੂੰ ਘਰ ਦੇ ਵਿੱਚ ਕੋਈ ਪੁੱਛਦਾ ਨਹੀਂਗਾ, ਉਹ ਹੱਥ ਦੇ ਵਿੱਚ ਫੋਨ ਫੜ ਕੇ ਸ਼੍ਰੋਮਣੀ ਕਮੇਟੀ ਨੂੰ ਗਾਲਾਂ ਕੱਢੀ ਜਾ ਰਿਹਾ ਕਿ ਸ਼੍ਰੋਮਣੀ ਕਮੇਟੀ ਏਦਾਂ ਕਰਦੀ ਆ, ਫਲਾਨਾ ਕਰਦੀ ਆ, ਢਿੰਗਣਾ ਕਰਦੀ ਆ। ਹਾਂ, ਸ਼੍ਰੋਮਣੀ ਕਮੇਟੀ ਦੇ ਵਿੱਚ ਬੰਦੇ ਮਾੜੇ ਹੋ ਸਕਦੇ ਨੇ, ਮੈਨੇਜਰ ਮਾੜਾ ਹੋ ਸਕਦਾ ਏ, ਸਕੱਤਰ ਮਾੜਾ ਹੋ ਸਕਦਾ ਏ, ਪ੍ਰਧਾਨ ਮਾੜਾ ਹੋ ਸਕਦਾ ਏ, ਪਰ ਸ਼੍ਰੋਮਣੀ ਕਮੇਟੀ ਮਾੜੀ ਨਹੀਂ ਗੀ, ਕਿਉਂਕਿ ਇਹਦੇ ਵਿੱਚ ਸ਼ਹੀਦਾਂ ਦਾ ਖੂਨ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸ਼ਹੀਦਾਂ ਦਾ ਖੂਨ ਆ, ਸ਼ਹੀਦਾਂ ਦੀ ਨੀਂਹ ਰੱਖੀ ਹੋਈ ਆ। ਆਪਾਂ ਯਾਦ ਕਰੀਏ ਲਛਮਣ ਸਿੰਘ ਧਾਰੋ ਵਾਲੀ, ਜਿਹਨੂੰ ਜੰਡ ਦੇ ਨਾਲ ਪੁੱਠਾ ਲਮਕਾ ਕੇ ਸਾੜਿਆ ਗਿਆ ਸੀ। ਅੱਜ ਸਾਡੇ ਬੱਚਿਆਂ ਨੂੰ ਇਹ ਤੇ ਪਤਾ ਹੈ ਕਿ ਜੰਡ ਥੱਲੇ ਮਿਰਜ਼ਾ ਮਰਿਆ ਸੀ, ਸਾਹਿਬਾਂ ਨੂੰ ਕੱਢ ਕੇ ਲਗਿਆ ਸੀ ਤੇ ਮਿਰਜ਼ਾ ਨੇ, ਸਾਹਿਬਾਂ ਨੇ ਤੀਰ ਤੋੜਤੇ ਤੇ ਮਿਰਜ਼ਾ ਨੂੰ ਜਿਹੜਾ ਜੰਡ ਥੱਲੇ ਮਾਰਿਆ ਸੀ। ਪਰ ਅੱਜ ਸਾਡੇ ਬੱਚਿਆਂ ਨੂੰ ਇਹ ਨਹੀਂ ਪਤਾ ਕਿ ਜੰਡ ਦੇ ਨਾਲ ਲਮਕਾ ਕੇ, ਪੁੱਠਾ ਲਮਕਾ ਕੇ ਜਿਉਂਦੇ ਨੂੰ ਤੇਲ ਪਾ ਕੇ ਸਾੜਿਆ ਗਿਆ ਸੀ। ਉਹ ਸਾਡਾ ਸੀ ਸ਼ਹੀਦ ਲਛਮਣ ਸਿੰਘ ਧਾਰੋ ਵਾਲੀ।
ਨਾਨਕ ਆਇਆ ਗਣੀ।
ਅੱਜ ਅਸੀਂ ਸ਼ਹੀਦਾਂ ਨੂੰ ਭੁੱਲਦੇ ਜਾ ਰਹੇ ਹਾਂ। ਮਹਾਨ ਯੋਧੇ ਬਾਬਾ ਦੀਪ ਸਿੰਘ ਜੀ ਪਰਉਪਕਾਰਾਂ ਨੂੰ ਭੁੱਲਦੇ ਜਾ ਰਹੇ ਹਾਂ, ਜਿਨ੍ਹਾਂ ਨੇ ਕੌਮ ਦੀ ਖਾਤਰ ਕਈ ਕਾਰਨਾਮੇ ਕੀਤੇ ਨੇ, ਕਈ ਜੌਹਰ ਵਿਖਾਏ ਨੇ। ਅੱਜ ਕੋਈ ਉੱਠ ਕੇ ਵਿਖਾਵੇ ਹੈ, 75 ਸਾਲ ਦਾ ਕੋਈ ਬਾਪੂ ਹੋਵੇ, ਸਾਡੀ ਉਮਰ 60 ਸਾਲ ਦੀ ਨਹੀਂ ਟੱਪਦੀ ਤੇ ਅਸੀਂ ਗੋਡੇ ਫੜ ਲੈਂਦੇ, ਸਾਡੇ ਤੇ ਗੋਡੇ ਪੀੜ ਕਰਦੇ ਨੇ, ਸਾਡੇ ਕੋਲ ਗੁਰੂ ਘਰ ਕਿੱਥੇ ਬੈਠਾ ਜਾਂਦਾ ਏ। ਪਰ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਚੌਂਕੜਾ ਬੜਾ ਸੀ, ਗੁਰਬਾਣੀ ਬੜੀ ਪੜ੍ਹਦੇ ਸਨ, ਜਾਪ ਬੜਾ ਕਰਦੇ ਸਨ, ਰੋਜ਼ਾਨਾ ਜਿਹੜਾ ਗੁਰਬਾਣੀ ਪੜ੍ਹਦੇ ਰਹਿੰਦੇ ਸਨ। ਅੱਜ ਕੀ ਦੇਖੀਦਾ, ਅੱਜ ਸਾਡੇ ਕੋਲ ਗੁਰੂ ਘਰ ਵਿੱਚ ਬੈਠਣ ਲੱਗੇ ਸਨ ਕੁਰਸੀਆਂ ਭਾਲਦੇ ਫਿਰਦੇ ਸੀ। ਅਸੀਂ ਸਭ ਤੋਂ ਪਹਿਲਾਂ ਵੇਖਦੇ ਹਾਂ ਕੁਰਸੀ ਕਿੱਥੇ ਡੱਠੀ ਆ, ਜਾ ਕੇ ਕੁਰਸੀ ਉੱਤੇ ਬਹਿਣਾ, ਉਦਾਂ ਸਾਡੇ ਗੋਡੇ ਪੀੜ ਕਰਦੇ ਨੇ। ਬੋਲੋ ਸਤਨਾਮ।
ਵਿਆਹ ਦਾ ਫੈਸ਼ਨ ਹੋਵੇ, ਕੋਈ ਪਾਰਟੀ ਹੋਵੇ, ਉਦੋਂ ਅਸੀਂ ਭੰਗੜੇ ਬੜੇ ਪਾਉਂਦੇ ਆ। ਭਾਵੇਂ ਫਰਸ਼ ਪੁੱਟ ਦਈਏ, ਟਾਈਲਾਂ ਟੁੱਟ ਜਾਣ, ਭੰਗੜੇ ਅਸੀਂ ਐ ਉੱਚੀ ਉੱਚੀ ਪਾਉਂਦੇ ਆ। ਉਦੋਂ ਸਾਡੇ ਗੋਡੇ ਪੀੜ ਨਹੀਂ ਕਰਦੇ। ਬਸ ਜਦੋਂ ਅਸੀਂ ਗੁਰੂ ਘਰ ਵਿੱਚ ਆਉਂਦੇ ਆ, ਉਦੋਂ ਅਸੀਂ ਗੋਡੇ ਫੜ ਕੇ ਬਹਿ ਜਾਂਦੇ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇੱਥੇ ਵਿਦਵਾਨ ਗੁਰਬਾਣੀ ਦੇ ਵਿੱਚ ਫਿਰ ਮੇਰੇ ਸਾਹਿਬ ਜੀ ਲਿਖਦੇ ਨੇ, ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਆ। ਬਸ ਅਸੀਂ ਬੁਰੇ ਕੰਮ ਜਿੰਨੇ ਮਰਜ਼ੀ ਸਾਡੇ ਤੋਂ ਕਰਾ ਲਓ, ਉਹ ਅਸੀਂ ਕਰਨ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਹਾਂ। ਸਿਰਫ ਇੱਕੋ ਕੰਮ ਨਹੀਂ ਹੁੰਦਾ ਸਾਡੇ ਤੋਂ, ਗੁਰੂ ਘਰ ਵਿੱਚ ਬੈਠਾ ਨਹੀਂ ਜਾਂਦਾ, ਸਾਡੇ ਤੋਂ ਬਾਣੀ ਨਹੀਂ ਪੜ੍ਹੀ ਜਾਂਦੀ,
ਜੇ ਕੋ
ਕਿਉਂਕਿ ਅਸੀਂ ਫ੍ਰੀ ਦਾ ਰਾਸ਼ਨ ਖਾ ਖਾ ਕੇ ਜਿਹੜਾ ਫਿੱਟ ਗਏ ਹਾਂ। ਮਾਫ ਕਰਨਾ, ਲਾਈਵ ਚੱਲਦਾ ਪਿਆ। ਅੱਜ ਕੱਲ੍ਹ ਸਾਨੂੰ ਅੰਮ੍ਰਿਤ ਛਕਾਉਣ ਵੇਲੇ ਵੀ 5 ਕਕਾਰ ਜਿਹੜੇ ਆ ਭੇਟਾ ਰਹਿਤ ਦੇਣੇ ਪੈਂਦੇ ਨੇ। ਬਹੁਤ ਸਤਿਕਾਰਯੋਗ ਕਥਾਵਾਚਕ ਦਾਸ ਉਹਨਾਂ ਦੇ ਨਾਲ ਗੱਲਬਾਤ ਕਰ ਰਿਹਾ ਸੀ ਕਿ ਅੱਜ ਸਾਨੂੰ ਅੰਮ੍ਰਿਤ ਛਕਾਉਣ ਲੱਗੇ ਕਕਾਰ ਜਿਹੜੇ ਆ ਭੇਟਾ ਰਹਿਤ ਦੇਣੇ ਪੈਂਦੇ ਨੇ। ਜਿਹੜਾ ਬੰਦਾ ਆਪਣੇ ਵਾਸਤੇ ਅੰਮ੍ਰਿਤ ਛਕਣ ਵਾਸਤੇ ਸ੍ਰੀ ਸਾਹਿਬ ਮੁੱਲ ਨਹੀਂ ਲੈ ਸਕਦਾ, ਉਹ ਕੌਮ ਦੀ ਸੇਵਾ ਕਿੱਥੋਂ ਕਰੇਗਾ? ਉਹ ਕੌਮ ਨੂੰ ਕਿੱਥੇ ਸਾਂਭੇਗਾ? ਸਿੱਖੀ ਸਿਧਾਂਤਾਂ ਤੇ ਕਿਵੇਂ ਚੱਲੇਗਾ ਜਿਹੜਾ ਬੰਦਾ ਆਪਣੇ ਵਾਸਤੇ ਸ੍ਰੀ ਸਾਹਿਬ ਨਹੀਂ ਨਵੀਂ ਲੈ ਸਕਦਾ? ਅੱਜ ਕੱਲ੍ਹ ਵਿਆਹਾਂ ਦੇ ਵਿੱਚ ਦੇਖੀਦਾ, ਸਾਡੇ ਕੋਲ ਹੱਥ ਦੇ ਵਿੱਚ ਫੜਨ ਵਾਸਤੇ ਸ੍ਰੀ ਸਾਹਿਬ ਨਹੀਂ ਹੁੰਦੀ ਗੀ, ਹੱਥ ਵਿੱਚ ਫੜਨ ਵਾਸਤੇ ਸ੍ਰੀ ਸਾਹਿਬ ਨਹੀਂ ਸਾਡੇ ਕੋਲ ਹੁੰਦੀ ਗੀ। ਪਹਿਲੀ ਗੱਲ ਤਾਂ ਸ੍ਰੀ ਸਾਹਿਬ ਕਿਤੋਂ ਲੱਭਦੇ ਨਹੀਂ, ਤੇ ਜੇ ਕਿਤੇ ਲੱਭ ਜਾਵੇ, ਅਸੀਂ ਗੁਰੂ ਘਰ ਵਿੱਚ ਆਉਂਦੇ ਹਾਂ, ਫੇਰੇ ਹੁੰਦੇ ਨੇ, ਸ੍ਰੀ ਸਾਹਿਬ ਜਿਹੜੀ ਸਾਡੀ ਗੋਲਕ ਦੇ ਉੱਤੇ ਰਹਿ ਜਾਂਦੀ, ਸਾਨੂੰ ਭੁੱਲ ਜਾਂਦਾ ਚੇਤਾ। ਬੋਲੋ ਸਤਨਾਮ। ਇਹ ਹਾਲਾਤ ਬਣੇ ਪਏ ਨੇ ਅੱਜ ਸਾਡੇ। ਮਾਫ ਕਰਨਾ, ਲਾਈਵ ਚੱਲਦਾ ਪਿਆ। ਜਿਹੜਾ ਬੰਦਾ ਸ੍ਰੀ ਸਾਹਿਬ ਨਹੀਂ ਖਰੀਦ ਸਕਦਾ, ਉਹ ਕੌਮ ਦੀ ਸੇਵਾ ਕਿੱਥੋਂ ਕਰ ਲੇਗਾ? ਨਾਰੇ ਲਾਉਣੇ ਬੜੇ ਔਖੇ ਨੇ, ਸਟੇਜ ਤੇ ਚੜ੍ਹ ਕੇ ਬੋਲਣਾ ਬੜਾ ਸੌਖਾ ਏ, ਮੇਰੇ ਵਾਂਗ ਭੌਂਕਣਾ ਬੜਾ ਸੌਖਾ ਏ। ਅੱਗੇ ਰੱਖ ਕੇ ਬਰੂਦ ਰੱਖ ਕੇ, ਸਾਡੇ ਸਾਹਮਣੇ ਬਰੂਦ ਪਈ ਨਾ, ਇਹ ਰੱਖ ਕੇ ਬੜੀ ਸੌਖਾ ਹੈ, ਬੋਲਣਾ ਬੜਾ ਸੌਖਾ ਹੈ। ਪਤਾ ਉਦੋਂ ਲੱਗਦਾ ਏ ਜਦੋਂ ਜੰਗ ਮੈਦਾਨ ਦੇ ਵਿੱਚ ਜਾਣਾ ਹੁੰਦਾ, ਜਦੋਂ ਕੌਮ ਦੀ ਸੇਵਾ ਕਰਨੀ ਆ, ਉਦੋਂ ਸਾਡੇ ਗੋਡੇ ਪੀੜ ਕਰਨ ਲੱਗ ਪੈਂਦੇ ਜਾਂ ਸਾਨੂੰ ਤਾਪ ਚੜ੍ਹ ਜਾਂਦਾ।
ਤੇ ਅਸੀਂ ਗੁਰੂ ਦੀ ਸੇਵਾ ਕਿੱਦਾਂ ਕਰਾਂਗੇ, ਪੰਥ ਦੀ ਸੇਵਾ ਕਿੱਦਾਂ ਕਰਾਂਗੇ? ਮੈਨੂੰ ਨਹੀਂ ਲੱਗਦਾ ਅਸੀਂ ਕਰ ਸਕਦੇ ਹਾਂ। ਅਸੀਂ ਬਾਬਾ ਦੀਪ ਸਿੰਘ ਜੀ ਦੇ ਪਰਉਪਕਾਰਾਂ ਨੂੰ ਭੁੱਲਦੇ ਜਾ ਰਹੇ ਹਾਂ। ਆਹੋ ਨਵਾਂ ਰਿਵਾਜ ਚਲਾਇਆ ਚੁਪਹਿਰੇ ਦਾ, ਬਈ ਐਤਵਾਰ ਅਸੀਂ ਬਾਬਾ ਦੀਪ ਸਿੰਘ ਜੀ ਦੇ ਕੋਲ ਜਾਣਾ ਤੇ ਉੱਥੇ ਜਾ ਕੇ ਬਾਣੀ ਪੜ੍ਹਨੀ ਆ ਐਤਵਾਰ। ਜੇ ਐਤਵਾਰ ਜਾ ਕੇ ਬਾਣੀ ਪੜ੍ਹਾਂਗੇ ਸਾਡਾ ਪਰਉਪਕਾਰ ਹੋਣਾ, ਉੱਦਾਂ ਬਾਣੀ ਪੜ੍ਹਾਂਗੇ ਸਾਡਾ ਪਰਉਪਕਾਰ ਨਹੀਂ ਹੋਣਾ। ਆ ਨਵਾਂ ਹੀ ਰਿਵਾਜ ਬਣਾ ਲਿਆ। ਤੇ ਮੇਰਾ ਤਾਂ ਸਾਹਿਬ ਕਹਿੰਦਾ ਗੁਰਬਾਣੀ ਨਿੱਤ ਪੜ੍ਹਿਆ ਕਰੋ, ਅੰਮ੍ਰਿਤ ਵੇਲੇ ਉੱਠਿਆ ਕਰੋ। ਸਾਚਾ ਸਾਹਿਬ ਸਾਚ ਨਾਇ ਭਾਖਿਆ ਭਉ ਪਾਰ, ਆਖਿਆ ਮੰਗਿਆ ਦੇ ਦੇ ਦਾਤ ਕਰੇ ਦਾਤਾਰ। ਫੇਰ ਕੈ ਅੱਗੇ ਰਖੀਐ ਜਿਤ ਦਿਸੈ ਦਰਬਾਰ, ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਤੇ ਮੇਰਾ ਤਾਂ ਸਾਹਿਬ ਕਹਿੰਦਾ ਅੰਮ੍ਰਿਤ ਵੇਲੇ ਉੱਠਿਆ ਕਰ, ਵਡਿਆਈ ਕਰਿਆ ਕਰ। ਤੇ ਅਸੀਂ ਇਹ ਤੇ ਪਰਉਪਕਾਰ ਭੁੱਲਦੇ ਜਾ ਰਹੇ ਹਾਂ। ਸ਼ਲੋਕ ਮਹਿਲਾ ਪੰਜਵਾਂ। ਅੰਤਰ ਗੁਰ ਆਰਾਧਨਾ ਜੇਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸਰਨੀ ਸੁਰਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ, ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਖਦੇ ਜਗ ਮੈਂ ਉਤਮ ਕੱਢ ਗਏ ਵਿਰਲਾ ਕੇਈ ਕੇ। ਜਿਹੜੇ ਗੁਣ ਅਸੀਂ ਧਾਰਨ ਕਰਨੇ ਸੀ, ਇਹਨੂੰ ਕੋਈ ਵਿਰਲਾ ਮਨੁੱਖ ਧਾਰਨ ਕਰਦਾ ਪਿਆ ਅੱਜ। ਜਿਹੜੇ ਗੁਣ ਅਸੀਂ ਧਾਰਨ ਕਰਨੇ ਸੀ, ਅੱਜ ਅਸੀਂ ਉਹ ਧਾਰਨ ਨਹੀਂ ਕਰਦੇ ਪਏ। ਹੋਰ ਕੋਈ ਗਲਤ ਕੰਮ ਸਾਡੇ ਤੋਂ ਜਿੰਨਾ ਮਰਜ਼ੀ ਕਰਾ ਲਓ। ਬੁਰੇ ਕੰਮ ਕੋ ਉੱਠ ਖਲੋਆ, ਨਾਮ ਕੀ ਵੇਲਾ ਪੈ ਪੈ ਸੋਆ। ਬੁਰੇ ਕੰਮ ਜਿੰਨੇ ਮਰਜ਼ੀ ਕਰਾ ਲਓ, ਚੁਗਲੀਆਂ ਸਾਡੇ ਤੋਂ ਜਿੰਨੀਆਂ ਮਰਜ਼ੀ ਕਰਾ ਲਓ, ਉਹਦੇ ਵਾਸਤੇ ਅਸੀਂ ਹਮੇਸ਼ਾ ਤਿਆਰ ਰਹਿੰਦੇ ਹਾਂ। ਸਿਰਫ ਇੱਕੋ ਕੰਮ ਨਹੀਂ ਹੁੰਦਾ, ਸਾਡੇ ਕੋਲ ਗੁਰਬਾਣੀ ਨਹੀਂ ਪੜ੍ਹੀ ਜਾਂਦੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਪਾਂ ਧੰਨ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਗੁਰਪੁਰਬ ਜਨਮ ਦਿਹਾੜਾ ਬੜੀ ਭਾਵਨਾ ਦੇ ਨਾਲ ਮਨਾ ਰਹੇ ਹਾਂ। ਯਾਦ ਕਰੋ ਧੰਨ ਬਾਬਾ ਦੀਪ ਸਿੰਘ ਜੀ ਦੇ ਪਰਉਪਕਾਰਾਂ ਨੂੰ। 75 ਸਾਲ ਦਾ ਬਾਪੂ ਜੰਗ ਮੈਦਾਨ ਦੇ ਵਿੱਚ ਗਿਆ, ਆਪਣਾ ਸੀਸ ਤੇ ਲਵਾਤਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ ਭੇਟ ਕਰਕੇ ਇਹ ਕਿਹਾ ਸੀ, ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਤੇਰਾ। ਅਕਾਲ ਪੁਰਖ ਪਰਮਾਤਮਾ ਮੇਰਾ ਕੁਝ ਨਹੀਂ ਹੈਗਾ, ਜੋ ਕੁਝ ਹੈ ਤੇਰਾ ਹੀ ਆ। ਪਰ ਅੱਜ ਅਸੀਂ ਇਹ ਪਰਉਪਕਾਰਾਂ ਨੂੰ ਭੁੱਲਦੇ ਜਾ ਰਹੇ ਹਾਂ। ਆਓ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। 2-3 ਮਿੰਟ ਜਿਹੜਾ ਗੁਰਮੰਤਰ ਦਾ ਜਾਪ ਕਰਕੇ ਧੰਨ ਭਗਵਾਨ ਬਾਬਾ ਸ੍ਰੀ ਚੰਦ ਦੀਆਂ, ਧੰਨ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਰਲ ਕੇ ਗਾਈਏ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਤੇ ਮੇਰੇ ਸਾਹਿਬ ਜੀ ਕਹਿੰਦੇ ਨੇ, ਅੰਮ੍ਰਿਤ ਵੇਲੇ ਉੱਠਿਆ ਕਰ, ਸਾਹਿਬ ਦੀ ਬਾਣੀ ਨੂੰ ਪੜ੍ਹਿਆ ਕਰ, ਸਾਹਿਬ ਦੀ ਬਾਣੀ ਨੂੰ ਉਚਾਰਨ ਕਰਿਆ ਕਰ। ਜੇ ਅੰਮ੍ਰਿਤ ਵੇਲੇ ਉੱਠ ਕੇ ਤੇਥੋਂ ਪੰਜ ਬਾਣੀਆਂ ਦਾ ਜਾਪ ਹੋਵੇ ਭਾਵੇਂ ਨਾ ਹੋਵੇ, ਪਰ ਇਸ ਗੁਰਮੰਤਰ ਦਾ ਜਾਪ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਕਰਦਾ ਰਵੇਂ, ਤੇਰੇ ਅੰਦਰ ਸ਼ਾਂਤ ਪੈਦਾ ਹੋਵੇਗੀ, ਸਹਿਜ ਅਵਸਥਾ ਪ੍ਰਾਪਤ ਹੋਵੇਗੀ, ਤੈਨੂੰ ਸਾਰੀ ਖੁਸ਼ੀ ਪੈਦਾ ਹੋਵੇਗੀ, ਤੇਰੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਹੋ ਜਾਣਗੇ, ਤੇਰੀ ਜੀਵਾ ਜਿਹੜੀ ਆ ਪਵਿੱਤਰ ਹੋ ਜਾਵੇਗੀ। ਮੇਰੇ ਸਾਹਿਬ ਨੇ ਗਵਾਹੀ ਭਰ ਦਿੱਤੀ ਤੇ ਸਾਹਿਬ ਨੇ ਬਖਸ਼ਿਸ਼ ਕਰ ਦਿੱਤਾ। ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਾਹਜ ਰਹਸ ਮਨ ਉਪਜਿਓ, ਸਗਲੇ ਦੁੱਖ ਪਲਾਇਨ। ਕਿ ਆਪਣੀ ਰਸਨਾ ਦੇ ਨਾਲ, ਆਪਣੀ ਜੀਭਾ ਦੇ ਨਾਲ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਯਾਦ ਕਰਦਾ ਰਿਹਾ ਕਰ, ਤੇਰੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਹੋ ਜਾਣਗੇ, ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋਵੇਗੀ, ਤੇਰੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਹੋ ਜਾਣਗੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਰੇ ਦੁੱਖ ਜਿਹੜੇ ਆ ਖਤਮ ਹੋ ਜਾਣਗੇ। ਇੱਕ ਵਾਰ ਫਿਰ ਆਪ ਸਰਬੱਤ ਸੰਗਤਾਂ ਨੂੰ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਰਬੱਤ ਸੰਗਤਾਂ ਨੂੰ, ਆਪ ਸਰਬੱਤ ਸੰਗਤਾਂ ਦੇ ਪਰਿਵਾਰਾਂ ਨੂੰ, ਮਹਾਂਪੁਰਸ਼ਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਤੋਂ ਖਿਮਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ, ਮਿਰਚਾਂ ਲੱਗੀਆਂ ਹੋਣ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦਾ ਕੂਕਰ, ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਜੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।